ਹਾਂਜੀ ਦੋਸਤੋ, ਵੱਡੀ ਖਬਰ ਨਿਕਲ ਕੇ ਆਈ ਹੈ ਕਿ ਮੁੱਖ ਮੰਤਰੀ ਨੇ ਹੁਣ ਵੱਡਾ ਫੈਸਲਾ ਲਿਆ ਹੈ ਕਿ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਕਿਹੜੀ ਕੰਡੀਸ਼ਨ ਦੇ ਵਿੱਚ ਵਿੱਤੀ ਸਹਾਇਤਾ ਦਿੱਤੀ ਜਾਵੇਗੀ ਤੇ ਪੰਜ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਹੈ ਉਹ ਕਿਵੇਂ ਕਿਸੇ ਨੂੰ ਮਿਲੇਗੀ, ਇਸ ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਕੁਝ ਮਿਲਣ ਵਾਲਾ ਹੈ। ਤਾਂ ਦੋਸਤੋ, ਜੇ ਤੁਹਾਨੂੰ ਇਹ ਮੁੱਖ ਮੰਤਰੀ ਦੀ ਇਹ ਪਹਿਲ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਦੱਸਣਾ ਵੀ ਬਹੁਤ ਬੜੀਆ ਮੁੱਖ ਮੰਤਰੀ ਨੇ ਕੀਤਾ ਹੈ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਤੇ ਉੱਤੇ। ਤਾਂ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਨੇ ਮਜ਼ਦੂਰਾਂ ਨੂੰ ਦਿੱਤਾ ਵੱਡਾ ਤੋਹਫਾ, ਹੁਣ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਨਹੀਂ ਹੋਵੇਗੀ ਕੋਈ ਮੁਸ਼ਕਿਲ। ਮਤਲਬ ਕਿ ਹਰਿਆਣਾ ਸਰਕਾਰ ਨੇ ਮਜ਼ਦੂਰਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ ਤੇ ਹੁਣ ਉਹਨਾਂ ਨੂੰ ਮੁਸ਼ਕਿਲ ਨਹੀਂ ਹੋਏਗੀ। ਕਿਵੇਂ ਨਹੀਂ ਹੋਏਗੀ, ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਹਰਿਆਣਾ ਸਰਕਾਰ ਵਿੱਚ ਕੰਮ ਕਰ ਰਹੇ ਲੱਖਾਂ ਮਜ਼ਦੂਰਾਂ ਦੇ ਲਈ ਸਰਕਾਰ ਨੇ ਵੱਡਾ ਐਲਾਨ ਕਰ ਦਿੱਤਾ ਹੈ। ਹੁਣ ਹਰਿਆਣਾ ਦੇ ਵਿੱਚ ਕੰਮ ਕਰਨ ਵਾਲੀ ਥਾਂ ਤੇ ਮਜ਼ਦੂਰ ਦੀ ਮੌਤ ਹੋਣ ਤੇ ਸਰਕਾਰ ਉਸ ਮਜ਼ਦੂਰ ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦੀ ਸਹਾਇਤਾ ਦੇਵੇਗੀ। ਯਾਨੀ ਕਿ ਜੇ ਕੋਈ ਮਜ਼ਦੂਰ ਮਜ਼ਦੂਰੀ ਕਰਨ ਕਿਤੇ ਗਿਆ ਹੋਇਆ ਤੇ ਉਸ ਥਾਂ ਤੇ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਦੋਸਤੋ ਹਰਿਆਣਾ ਸਰਕਾਰ ਉਸ ਨੂੰ ਕੰਮ ਕਰਨ ਦੇ ਦੌਰਾਨ ਹੋਈ ਮੌਤ ਵਾਲੇ ਮਜ਼ਦੂਰ ਨੂੰ ਪੰਜ ਲੱਖ ਉਹਦੇ ਜਿਹੜੇ ਕਿ ਨੋਮਨੀ ਹੋਣਗੇ, ਉਹਨਾਂ ਦਾ ਪਰਿਵਾਰ ਹੋਏਗਾ, ਉਸ ਨੂੰ ਦੇਵੇਗੀ। ਠੀਕ ਹੈ ਜੀ। ਨਾਇਬ ਸਿੰਘ, ਯਾਨੀ ਕਿ ਜਿਹੜਾ ਨਾਇਬ ਸਿੰਘ ਸੈਣੀ ਹੈ, ਠੀਕ ਹੈ ਜੀ, ਉਹਨਾਂ ਨੇ ਸੀ ਐਮ ਹੈ ਹਰਿਆਣਾ ਦਾ, ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤ ਦਿੰਦਿਆਂ ਕਿਹਾ ਕਿ ਜੇਕਰ ਕਿਸੇ ਗਰੀਬ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੇ ਪਰਿਵਾਰ ਦੇ ਸੰਕਟ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ ਮੁੱਖ ਮੰਤਰੀ ਕਿਰਤ ਸਮਾਜ ਸੁਰੱਖਿਆ ਯੋਜਨਾ ਦੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਜਾਵੇ ਤਾਂ ਜੋ ਕੰਮ ਕਰਨ ਵਾਲੀ ਥਾਂ ਤੋਂ ਇਲਾਵਾ ਹੋਰ ਥਾਵਾਂ ਤੇ ਮੌਤ ਹੋਣ ਦੇ ਮਾਮਲੇ ਦੇ ਵਿੱਚ ਵੀ ਡੀ ਐਸ ਵਿੱਚ ਮਜ਼ਦੂਰ ਦੇ, ਯਾਨੀ ਕਿ ਡਿਸਟ੍ਰਿਕਟ ਦੇ ਮਜ਼ਦੂਰ ਦੇ ਜਿਹੜੇ ਵੀ ਹੁੰਦੇ ਨੇ, ਉਹਨਾਂ ਨੂੰ ਪਰਿਵਾਰਾਂ ਨੂੰ ਪੰਜ ਲੱਖ ਰੁਪਏ ਦੀ ਜਿਹੜੀ ਹੈ ਵਿੱਤੀ ਸਹਾਇਤਾ ਦਿੱਤੀ ਜਾਵੇਗੀ ਜੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਕੰਮ ਕਰਨ ਵਾਲੀ ਥਾਂ ਤੇ। ਠੀਕ ਹੈ ਜੀ। ਤੁਹਾਨੂੰ ਕਿਹੋ ਜਿਹੀ ਲੱਗੀ ਖਬਰ ਜ਼ਰੂਰ ਦੱਸਣਾ ਕਿ ਇਹ ਉਪਰਾਲਾ ਜਿਹੜਾ ਕੀ ਹੈ ਮਜ਼ਦੂਰਾਂ ਦੇ ਲਈ ਮੁੱਖ ਮੰਤਰੀ ਦਾ ਸਹੀ ਹੈ। ਠੀਕ ਹੈ ਜੀ। ਮੌਜੂਦਾ ਸਮੇਂ ਦੇ ਵਿੱਚ ਕੰਮ ਕਰਨ ਵਾਲੀ ਥਾਂ ਦੀ ਮੌਤ, ਜੇ ਮਜ਼ਦੂਰ ਦੀ ਮੌਤ ਹੋ ਜਾਂਦੀ ਹੈ ਤਾਂ ਦੋਸਤੋ ਇਸ ਸਮੇਂ ਉਸ ਮਜ਼ਦੂਰ ਨੂੰ ਉਸ ਦੇ ਘਰਦਿਆਂ ਨੂੰ ਦੋ ਲੱਖ ਰੁਪਏ ਮਿਲਦੇ ਨੇ। ਤੇ ਪੰਜਾਬ ਸਰਕਾਰ ਵੀ ਹੁਣ ਇਹੋ ਜਿਹਾ ਕੋਈ ਉਪਰਾਲਾ ਕਰੇ ਤਾਂ ਜੋ ਮਜ਼ਦੂਰ ਵਰਗ ਦੀ ਇਹੋ ਜਿਹੀ ਕੋਈ ਸਿਚੁਏਸ਼ਨ ਆ ਜਾਏ, ਮਜ਼ਦੂਰ ਵਰਗ ਦਾ ਜੇ ਕੋਈ ਇਹੋ ਜਿਹਾ ਕੰਮ ਕਰਨ ਜਾਵੇ ਤੇ ਪਿੱਛੇ ਮਜ਼ਦੂਰ ਜਿਹੜਾ ਕਮਾ ਕੇ ਲਿਆਉਂਦਾ ਉਹੀ ਖਾਂਦਾ ਹੈ, ਪਰ ਜੇ ਉਹ ਬੰਦਾ ਨਾ ਰਵੇ ਤਾਂ ਦੋਸਤੋ ਬਹੁਤ ਹੀ ਦਿੱਕਤ ਪਰੇਸ਼ਾਨੀ ਆਉਂਦੀ ਹੈ। ਇਸੇ ਤਰੀਕੇ ਦੇ ਨਾਲ ਜੇ ਪੰਜਾਬ ਸਰਕਾਰ ਵੀ ਇਹੋ ਜਿਹਾ ਕੋਈ ਕੰਮ ਕਰਦੀ ਹੈ ਤਾਂ ਦੋਸਤੋ ਇਹ ਬਹੁਤ ਹੀ ਵੱਡਾ ਉਪਰਾਲਾ ਹੋਏਗਾ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਪੰਜਾਬ ਇਹ ਹਰਿਆਣਾ ਸਰਕਾਰ ਨੇ ਇਹ ਪੰਜ ਲੱਖ ਕੀਤਾ। ਇਸ ਤੋਂ ਪਹਿਲਾਂ ਦੋਸਤੋ ਜੇ ਮਜ਼ਦੂਰ ਦੀ ਮੌਤ ਕੰਮ ਕਰਨ ਵਾਲੀ ਥਾਂ ਤੇ ਮੌਤ ਹੋ ਜਾਂਦੀ ਸੀ, ਉਹਨੂੰ ਦੋ ਲੱਖ ਰੁਪਏ ਮਿਲਦੇ ਸੀ। ਤਾਂ ਦੋਸਤੋ ਬਹੁਤ ਹੀ ਵੱਡਾ ਉਪਰਾਲਾ ਹੈ ਇਹ ਹਰਿਆਣਾ ਸਰਕਾਰ ਦਾ, ਕਿਉਂਕਿ ਦੋਸਤੋ ਇਹੋ ਜਿਹੀਆਂ ਸਕੀਮਾਂ ਦੇ ਨਾਲ ਗਰੀਬਾਂ ਦਾ ਉਤਥਾਨ ਜ਼ਰੂਰ ਹੁੰਦਾ, ਕਿਉਂਕਿ ਜੇ ਇੱਕ ਗਰੀਬ ਮਾਰਿਆ ਜਾਂਦਾ ਹੈ ਤਾਂ ਦੋਸਤੋ ਉਹਦਾ ਘਰ ਦਾ ਸਾਰਾ ਹੀ ਜਿਹੜੀ ਰੋਟੀ ਪਾਣੀ ਹੈ ਬੰਦ ਹੋ ਜਾਂਦਾ ਹੈ, ਚਾਹੇ ਉਹ ਕੰਮ ਤੇ ਕਰਦੇ ਮੌਤ ਹੋਵੇ, ਚਾਹੇ ਫਿਰ ਆਮ ਹੋਵੇ। ਠੀਕ ਹੈ। ਤੁਹਾਨੂੰ ਕਿਹੋ ਜਿਹੀ ਲੱਗੀ ਹੈ ਉਪਰਾਲਾ ਮੁੱਖ ਮੰਤਰੀ ਹਰਿਆਣਾ ਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।